ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਰੇਤਲਾ ਵਾਹਣ ਆ ਵੀਰੇ, ਕਣਕ ਨੂੰ ਦੂਜਾ ਪਾਣੀ ਆ ਜਿਹੜਾ ਉਹ ਲਾਤਾ, ਠੀਕ ਹੈ। ਦੂਜਾ ਪਾਣੀ ਜਲਦੀ ਲਾਉਣ ਦਾ ਕੀ ਮਕਸਦ ਆ? ਦੂਜਾ ਪਾਣੀ ਜਲਦੀ ਲਾਉਣ ਦਾ ਇਹੀ ਮਕਸਦ ਆ ਵੀਰੇ, ਕਿਉਂਕਿ ਰਾਤ ਨੂੰ ਹੁਣ ਕੋਰਾ ਪੈਂਦਾ, ਠੀਕ ਹੈ। ਕੋਰੇ ਪੈਣ ਕਰਕੇ ਆਪਣੇ ਕੋਲੇ ਜ਼ਿਆਦਾ ਜਿਹੜਾ ਠੰਡ ਹੈ, ਤੇ ਜਿੰਨਾ ਤੁਸੀਂ ਥੱਲੋਂ ਮੋਇਸਚਰ ਦਓਗੇ ਉਨਾ ਹੀ ਕਣਕ ਨੇ ਫਟਾਰ ਜ਼ਿਆਦਾ ਕਰਨੀ ਆ। ਤੁਹਾਡੇ ਸਾਹਮਣੇ ਆ ਕਣਕ, ਠੀਕ ਹੈ। ਇਹ 40 ਕੁ ਦਿਨਾਂ ਦੀ ਹਜੇ ਕਣਕ ਆ, ਠੀਕ ਹੈ। ਇਹਨੂੰ ਦੂਜਾ ਪਾਣੀ ਲਾਤਾ, ਵਾਹਣ ਰੇਤਲਾ। ਇੱਕ ਗੱਲ ਧਿਆਨ ਰੱਖਿਓ ਵੀ ਪਾਣੀ ਜਿਹੜਾ ਵੀ ਲਾਉਣਾ ਉਹ ਆਪਦੇ ਏਰੀਏ ਦੇ ਹਿਸਾਬ ਦੇ ਨਾਲ, ਆਪਦੇ ਵਾਹਣ ਦੇ ਹਿਸਾਬ ਨਾਲ ਲਾਓ। ਡਾਕਰ ਵਾਹਣਾਂ ਦੇ ਵਿੱਚ ਇੰਨੀ ਕਾਹਲੀ ਕਰਨ ਦੀ ਲੋੜ ਨਹੀਂ, ਠੀਕ ਹੈ। ਇਹਦੇ 'ਚ ਜਦੋਂ ਪੈਰ ਧਰਾਵਾ ਜਿਹਾ ਹੋ ਗਿਆ, ਇੱਕ ਸਪਰੇਅ ਕਰਤੀ ਸੀ ਮੈਗਨੀਜ਼ ਤੇ ਉਹਦੀ ਯੂਰੀਆ ਦੀ, ਠੀਕ ਹੈ। ਬਾਕੀ ਢੋਲ ਨਾਲ ਜਿਹੜੀ ਹੁਣ ਅੱਗੇ ਸਪਰੇਅ ਕਰਾਂਗੇ ਉਹਦੀ ਤੁਹਾਨੂੰ ਵੀਡੀਓ ਪਾ ਦਾਂਗੇ। ਕਣਕ ਦੇ ਵਿੱਚ ਇੰਨੀਆਂ ਵੀਡੀਓ ਲਗਾਤਾਰ ਮੈਸੇਜ ਆਉਂਦੇ ਨੇ ਭਰਾ ਵੀ ਵੀਡੀਓ ਨਹੀਂ ਪਾਈ, ਵੀਡੀਓ ਨਹੀਂ ਪਾਈ, ਹਨਾ। ਇੰਨੀਆਂ ਵੀਡੀਓ ਪਾਉਣ ਦਾ ਲੌਜਿਕ ਨਹੀਂ ਹੈਗਾ ਵੀ ਇੱਕੋ ਗੱਲਾਂ ਹੀ ਵਾਰੀ-ਵਾਰੀ ਕਰੀ ਜਾਓ, ਠੀਕ ਹੈ। ਫਿਰ ਵੀ ਮੈਂ ਕੋਸ਼ਿਸ਼ ਕਰਦਾ ਵੀ 2-3 ਦਿਨਾਂ ਬਾਅਦ ਵੀਡੀਓ ਅਪਲੋਡ ਕਰਾਂ ਇੱਕ, ਠੀਕ ਹੈ। ਅੱਜ ਪਾਣੀ ਲਾਇਆ, ਦੂਜਾ ਪਾਣੀ ਵੀਰੇ, ਰੇਤਲਾ ਵਾਹਣ ਹੈ ਇਹ, ਠੀਕ ਹੈ। ਤੇ ਇਹਦੇ ਵਿੱਚ 2 ਗੱਟੇ ਯੂਰੀਆ ਪੈ ਚੁੱਕੀ ਆ, ਇੱਕ ਸਪਰੇਅ ਹੋ ਚੁੱਕੀ ਹੈ ਵੀਰੇ। ਇਹ ਬੀ ਆ ਜਿਹੜਾ ਉਹ ਮਿਕਸ ਬੀ ਆ, 327 ਤੇ 826 ਦਾ ਰਲਾ ਕੇ ਬੀਜਿਆ ਹੋਇਆ, ਪੈਲੀ ਵਾਹ ਕੇ ਚੰਗੀ ਤਰ੍ਹਾਂ ਵੀਰੇ। 45 ਕੁ ਕਿੱਲੋ ਇਹਦੇ 'ਚ ਬੀ ਪਾਇਆ ਹੋਇਆ ਤੇ ਤੁਹਾਡੇ ਸਾਹਮਣੇ ਆ ਸਿਸਟਮ। ਤੇ ਪੋਰ ਆ ਜਿਹੜੀ ਮਸ਼ੀਨ ਸੀ ਇਹ 9 ਪੋਰੀ ਮਸ਼ੀਨ ਸੀ, ਯਾਨੀ ਪੋਰ ਆ ਜਿਹੜਾ ਉਹ ਸਾਈਜ਼ ਜ਼ਿਆਦਾ ਗੈਪ ਦੇ ਵਿੱਚ ਬੀਜੀ ਹੈ। ਤੇ ਦੇਖਦੇ ਹਾਂ ਵੀ ਇਹਦਾ ਕੀ ਬਣਤਰ ਬਣਦੀ ਹੈ, ਕੀ ਫੋਟ ਬਣਦੀ ਹੈ। ਪਰ ਇਹਦੀ ਫੋਟ ਹੈ ਜਿਹੜੀ ਉਹ ਜ਼ਿਆਦਾ ਹੋਈ ਹੈ। ਆਹ 7-8 ਕਨਾਲਾਂ ਨੇ, ਠੀਕ ਹੈ, ਕਿੱਲਾ ਹੀ ਮੰਨ ਲਓ, 7 ਕੁ ਕਨਾਲਾਂ ਵੈਸੇ ਜਿਹੜੀ ਥਾਂ ਪੋਰ ਕਣਕ ਦੇ ਮਸ਼ੀਨ ਦੇ ਉਹ ਜ਼ਿਆਦਾ ਚੌੜੇ ਸੀ, ਠੀਕ ਹੈ। ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋਗੇ, ਆਹ ਦੇਖ ਲਓ, ਪੋਰ ਤੋਂ ਪੋਰ ਦੀ ਜਿਹੜੀ ਚੌੜਾਈ ਆ ਉਹ ਜ਼ਿਆਦਾ ਚੌੜੀ ਸੀ ਤੇ ਉਨੀ ਕਣਕ ਨੇ ਫੋਟ ਜਿਹੜੀ ਜ਼ਿਆਦਾ ਕਰੀ ਹੈ। ਆਹ ਤੁਹਾਡੇ ਸਾਹਮਣੇ ਆ, ਆਹ ਦੇਖ ਲਓ, ਦੋਨੇ ਵੀ ਇਹ ਰਲਾ ਕੇ ਬੀਜੇ ਸੀ ਬਾਈ। ਦੂਜਾ ਪਾਣੀ ਲਾਤਾ। ਕਮੈਂਟਾਂ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਦੂਜਾ paani kinne ਦਿਨਾਂ ਤੇ ਲਾ ਦਿੰਦੇ ਹੋ। ਜੇ ਤੁਸੀਂ ਆ ਹੁਣੀ ਲਾਈਟ ਗਈ ਆ ਮੋਟਰਾਂ ਵਾਲੀ, ਜੇ ਤੁਸੀਂ ਐ ਮੰਨੋ ਵੀ ਜੇਕਰ ਵਾਹਣ ਤੁਹਾਡਾ ਰੇਤਲਾ ਤਾਂ ਪਾਣੀ ਜਲਦੀ ਲਾਓ, ਜੇ ਤੁਹਾਡਾ ਵਾਹਣ ਡਾਕਰ ਆ, ਠੀਕ ਹੈ, ਉਹ ਤੁਸੀਂ ਆਪਦੇ ਪਾਣੀ ਦੇ ਹਿਸਾਬ ਨਾਲ ਲਾਓ। ਜੇ ਕਣਕ ਤੁਹਾਡੀ ਜ਼ਮੀਨ ਦੇ ਹਿਸਾਬ ਨਾਲ ਲਾਓ। ਜੇ ਕਣਕ ਤੁਹਾਡੀ ਪੀਲੀ ਪਈ ਜਾਂਦੀ ਹੈ ਵੀਰੇ, ਇੱਕ ਸਪਰੇਅ ਜ਼ਰੂਰ ਕਰ ਦਿਓ ਮੈਗਨੀਜ਼ ਜ਼ਿੰਕ ਦੀ, ਠੀਕ ਹੈ, ਤੇ ਨਾਲ ਯੂਰੀਆ ਪਾ ਲਓ। ਜੇ DAP ਦਾ ਘੋਲ ਪਾਉਣਾ ਤਾਂ DAP ਦਾ ਘੋਲ ਵੀ ਪਾ ਲਓ। ਜਿਹੜੀ ਆਪਾਂ ਨੂੰ ਨੈਨੋ DAP ਮਿਲੀ ਹੈ ਉਹ ਵੀ ਤੁਸੀਂ ਪਾ ਸਕਦੇ ਹੋ। ਯੂਰੀਆ ਜਿਹੜੀ ਉਹ ਪਹਿਲਾਂ ਪਾਓ, ਇੱਕ ਤਾਂ ਕੋਰ ਤੋਂ ਗੱਟਾ ਠੋਕੋ, ਇੱਕ ਉਦੋਂ ਬਾਅਦ ਪੰਜਵੇਂ ਸੱਤਵੇਂ ਦਿਨ ਜਦੋਂ ਪੈਰ ਧਰਾਵਾ ਜਿਹਾ ਹੋ ਜੇ ਜਾਂ ਥੋੜ੍ਹਾ ਜਿਹਾ ਗੁੜਦਾ ਜਿਹਾ ਹੋਵੇ ਉਦੋਂ ਠੋਕੋ ਗੱਟਾ, ਠੀਕ ਹੈ। ਹੁਣ ਇਹਨੂੰ ਪਾਣੀ ਲਾਤਾ, ਹੁਣ 2-3 ਕੁ ਦਿਨਾਂ ਬਾਅਦ ਫਿਰ ਗੱਟਾ ਠੋਕਣਾ, ਠੀਕ ਹੈ, ਜਾਂ ਅੱਧਾ ਗੱਟਾ ਠੋਕੂੰਗਾ, ਕਿਉਂਕਿ 3, 4, 3, 3.5 ਗੱਟੇ ਤਾਂ ਆਮ ਹੈ ਕਣਕ ਦੇ ਵਿੱਚ। ਜਿਹੜੇ ਕਹਿੰਦੇ ਨੇ ਵੀ 90 ਕਿੱਲੋ ਨਾਲ ਕਣਕ ਹੋ ਜਾਂਦੀ ਹੈ, ਤਾਂ ਮੈਂ ਨਹੀਂ ਮੰਨਦਾ ਵੀਰੇ, ਕਿਉਂਕਿ ਆਪਣੀਆਂ ਜ਼ਮੀਨਾਂ ਜਿਹੜੀਆਂ ਗਿੱਝੀਆਂ ਹੋਈਆਂ, ਸਾਡੇ ਤਾਂ ਇੱਥੇ ਭੈਣ 5, 5.5 ਗੱਟੇ ਵੀ ਠੋਕੀ ਤੁਰੇ ਆਉਂਦੇ ਨੇ, ਹਨਾ।
ਪਰ ਮੈਂ ਫਿਰ ਵੀ 3.5 ਗੱਟੇ ਪੈ ਹੀ ਜਾਂਦੇ ਆ ਧੱਕੇ ਨਾਲ ਹੀ, ਕਈ ਕਿੱਲਿਆਂ ਦੇ ਵਿੱਚ 4 ਵੀ ਪੈ ਜਾਂਦੇ ਆ, ਉਹ ਡਿਪੈਂਡ ਕਰਦਾ ਵੀਰੇ। ਤੇ ਬਾਕੀ ਹੋਰ ਕੁਛ ਨਹੀਂ ਪਾਇਆ ਵੀਰੇ, ਸਲਫਰ ਬੈਂਟੋਨੇਟ ਪਹਿਲਾਂ ਕੁਛ ਖੇਤ ਦੇ ਵਿੱਚ ਬੀਜਤੀ ਸੀ, ਕੁਛ ਦੇ ਵਿੱਚ ਪਹਿਲੇ ਪਾਣੀ ਤੇ ਪਾਤੀ ਸੀ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਸ ਇਹੀ ਵੀਡੀਓ ਦਾ ਅੱਜ ਮਕਸਦ ਸੀ ਵੀ ਦੂਜਾ ਪਾਣੀ ਰੇਤਲੇ ਵਾਹਣ ਚ ਲਾਤਾ, ਤੇ ਤੁਸੀਂ ਵੀ ਜੇ ਤੁਹਾਡੇ ਕੋਲੇ ਰੇਤਲਾ ਵਾਹਣ ਆ ਤਾਂ ਪਾਣੀ ਉਹਦੇ ਗਦਾਗਦ ਲਾਈ ਜਾਓ, ਹਨਾ, ਪਰ ਆਪਦੀ ਕਣਕ ਦੇ ਹਿਸਾਬ ਨਾਲ ਰੱਖ ਕੇ। ਇਹ ਨਹੀਂ ਹੈਗਾ ਵੀ ਥੱਲੋਂ ਕਣਕ ਖੁਸ਼ਕ ਹੋਵੇ, ਉੱਤੋਂ ਕੋਰਾ ਪੈ ਜੇ, ਉਹ ਮਾਂਜ ਦਿੰਦੀ ਹੈ। ਇਹਦੀ ਬਜਾਏ ਤੁਸੀਂ ਜੇ ਪਾਣੀ ਲਾ ਦੋਗੇ ਤਾਂ ਕੋਰੇ ਨੇ ਇਹਨੇ ਕੁਛ ਨਹੀਂ ਕਰਨਾ, ਸਗੋਂ ਠੰਡ ਦੇ ਵਿੱਚ ਵਧੀਆ ਐਂ ਲੜਦੀ ਤੁਰੇ ਜਾਊਗੀ, ਕਿਉਂਕਿ ਦਿਨੇ ਟੈਂਪਰੇਚਰ ਜ਼ਿਆਦਾ ਹੁੰਦਾ ਤੇ ਜਦੋਂ ਤੁਸੀਂ ਥੱਲੋਂ ਮੋਇਸਚਰ ਰੱਖੋਗੇ, ਇਹਨੂੰ ਗਿੱਲ ਰੱਖੋਗੇ, ਉੱਤੋਂ ਰਾਤ ਨੂੰ ਜਦੋਂ ਕੋਰਾ ਪੈਂਦਾ ਤਾਂ ਕੋਈ ਨੁਕਸਾਨ ਨਹੀਂ ਹੁੰਦਾ। ਠੰਡ ਨਾਲ ਠੰਡ ਕੱਟ ਕੇ ਐਂ ਕਣਕ ਚੜ੍ਹਦੀ ਤੁਰੀ ਆਉਂਦੀ ਆ। ਸਬਸਕ੍ਰਾਈਬ ਕਰ ਲਿਓ ਵੀਰੇ, ਫੋਲੋ ਕਰ ਲਿਓ ਜਿਹੜੇ ਫੇਸਬੁੱਕ ਤੇ ਦੇਖ ਰਹੇ ਹੋ। ਹੋਰ ਵੀਡੀਓ ਜਿਹੜੀਆਂ ਕੰਮ ਦੀਆਂ ਹੋਣਗੀਆਂ ਉਹ ਪਾਉਂਦੇ ਰਹਾਂਗੇ, ਜਦੋਂ ਸਪਰੇਅ ਕਰਾਂਗੇ ਉਦੋਂ ਵੀ ਵੀਡੀਓ ਪਾਉਂਗਾ ਮੈਂ।